ਸੰਘ ਵੱਲੋਂ ਜਿਹੜਾ ਪ੍ਰਧਾਨ ਬਣਾਇਆ ਗਿਆ ਪੰਜਾਬ ਦਾ, ਇਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਅੱਜ ਇੱਥੇ ਪਹੁੰਚਿਆ ਔਰ ਇਹ ਬੜੀ ਬਖੂਬੀ ਜਿੱਥੇ ਸੇਵਾ ਕਰ ਰਹੇ ਨੇ, ਉੱਥੇ ਸਮਾਜ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਔਰ ਹਰ ਅ, ਜਿਹੜੇ ਸੁੱਖ ਦੁੱਖ ਦੇ ਵਿੱਚ ਪੂਰਾ ਸਾਥ ਜਿਹੜੇ ਜ਼ਰੂਰਤਮੰਦ ਬੱਚੇ ਨੇ, ਉਹਨਾਂ ਦੀ ਹੱਕ ਦੀ ਪੜ੍ਹਾਈ ਦੇ ਉਹ ਕਰਦੇ ਨੇ ਔਰ ਉਹਦੇ ਨਾਲ ਹੀ ਚਾਲੀ ਪਰਿਵਾਰ ਨੇ ਜਿਹੜੇ ਜਿਨ੍ਹਾਂ ਨੂੰ ਰਾਸ਼ਨ ਆ ਜਿਹੜਾ ਆਏ ਮਹੀਨੇ ਜਿਹੜਾ ਇਹਨਾਂ ਨੂੰ ਦਿੱਤਾ ਜਾਂਦਾ। ਸੋ ਬਹੁਤ ਵਧੀਆ ਸਮਾਜ ਦਾ ਕਰਕੇ ਉਹ ਜਾਗਰੂਕ ਨਿਭਾ ਰਹੇ ਨੇ। ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਔਰ ਸਮਾਜ ਦਾ
ਹਲਕਾ ਸਮਾਣੇ ਦੇ ਵਿਧਾਇਕ ਸਰਦਾਰ ਚੇਤਨ ਸਿੰਘ ਜੀ ਜੌੜਾਮਾਜਰਾ।
ਮਾਜਰਾ ਜੀ, ਜੋ ਸਾਡੇ ਸਾਬਕਾ ਮੰਤਰੀ ਵੀ ਨੇ ਤੇ ਮੌਜੂਦਾ ਐਮਐਲਏ, ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਤੇ ਜਿੰਨਾ ਇੰਨਾ ਲੰਬਾ ਸਮਾਂ ਸਾਨੂੰ ਦਿੱਤਾ ਹੈ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਕਿ ਜੋ ਤੁਸੀਂ ਸਾਨੂੰ ਖੁੱਲ੍ਹਾ ਸਮਾਂ ਦਿੱਤਾ ਹੈ, ਸਾਡੇ ਸਮਾਜ ਨੂੰ, ਸਾਡੀ ਟੀਮ ਨੂੰ, ਨਵੀਂ ਬਣੀ ਨੂੰ। ਮੈਂ ਜਿਹੜੀ ਅੱਜ ਸਰਪ੍ਰਸਤ ਤੇ ਸਾਡੀ ਇਕੱਤੀ ਮੈਂਬਰੀ ਟੀਮ ਜੋ ਬਣੀ ਹੈ, ਬਹੁਤ ਸੋਚ ਸਮਝ ਕੇ ਸਾਰਿਆਂ ਦੀ ਸਲਾਹ ਨਾਲ ਬਣਾਈ ਗਈ ਹੈ ਔਰ ਵੱਖ-ਵੱਖ ਵਾਰਡਾਂ ਦੇ ਵਿੱਚੋਂ, ਘੱਟੋ ਘੱਟ ਦਸ ਗਿਆਰਾਂ ਵਾਰਡਾਂ ਦੇ ਵਿੱਚੋਂ ਜੋ ਇਕੱਤੀ ਮੈਂਬਰੀ ਟੀਮ ਬਣੀ ਹੈ, ਉਹ ਸਾਡੇ ਸਮਾਜ ਦੀ ਸੇਵਾ ਵਾਸਤੇ ਹੀ ਬਣਾਈ ਗਈ ਹੈ ਤਾਂ ਕਿ ਰਲ ਕੇ ਸਮਾਜ ਨੂੰ ਅੱਗੇ ਲੈ ਕੇ ਚੱਲੀਏ। ਔਰ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਵੀ ਜ਼ਰੂਰ ਕਰੂੰਗਾ ਕਿ ਐਮਐਲਏ ਸਾਹਿਬ, ਸਾਡੇ ਸਮਾਜ ਨੂੰ ਬਹੁਤ ਹੀ ਲੰਬੇ ਚਿਰਾਂ ਤੋਂ ਜੋ ਸਾਡੇ ਭਵਨ ਦੀ ਉੱਥੇ ਬਣ ਰਿਹਾ ਹੈ, ਸਾਡੇ ਸਮਾਜ ਦੀ ਜੋ ਮੰਗ ਸੀ, ਬੜੇ ਚਿਰਾਂ ਬਾਅਦ ਉਹ ਮਨਜ਼ੂਰ ਹੋਈ ਹੈ। ਸਾਨੂੰ ਬੇਨਤੀ ਹੈ ਸਮਾਜ ਨੂੰ ਕਿ ਇਸ ਭਵਨ ਨੂੰ ਕੰਪਲੀਟ ਕਰਕੇ ਤੇ ਸਾਡੇ ਸਮਾਜ ਦੇ ਸਪੁਰਦ ਕਰਾਓ। ਇਹ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਵੀ ਕਰਾਂਗੇ ਤੇ ਜਿੰਨੀ ਜਲਦੀ ਹੋ ਸਕੇ, ਕਿਉਂਕਿ ਪਹਿਲੇ ਹੀ ਬਹੁਤ ਲੰਬਾ ਸਮਾਂ ਹੋ ਗਿਆ, ਤਾਂ ਮੈਂ ਬੇਨਤੀ ਕਰੂੰਗਾ ਸਮਾਜ ਵੱਲੋਂ ਐਮਐਲਏ ਸਾਹਿਬ ਨੂੰ ਕਿ ਭਵਨ ਨੂੰ ਕੰਪਲੀਟ ਕਰਾ ਕੇ ਸਾਡੇ ਸਮਾਜ ਦੇ ਜੋ ਹੈ ਉਹ ਸਪੁਰਦ ਕੀਤਾ ਜਾਵੇ। ਇੰਨਾ ਮੈਂ ਕਹਿੰਦਾ ਹੋਇਆ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਮੰਤਰੀ ਸਾਹਿਬ ਦਾ ਵੀ, ਸਾਰੇ ਸਮਾਜ ਦੇ ਦਿਲ ਦੀਆਂ ਗਹਿਰਾਈਆਂ ਤੋਂ।
ਜਿਹੜਾ ਇਹਦਾ ਹੌਸਲਾ ਅਫਜ਼ਾਈ ਹੋਈ ਹੈ, ਉਸੇ ਤਰ੍ਹਾਂ ਹੀ ਜਿਹੜੇ ਚਾਲੀ ਪਰਿਵਾਰ ਨੇ ਜਿਨ੍ਹਾਂ ਨੂੰ ਪਿਛਲੇ ਦਸ ਸਾਲਾਂ ਤੋਂ ਰਾਸ਼ਨ ਦਿੱਤਾ ਜਾ ਰਿਹਾ, ਉੱਥੇ ਹੀ ਜਿਹੜੇ ਬੱਚਿਆਂ ਦੀ ਕੋਈ ਸਕੂਲ ਦੀ ਫੀਸ ਹੋਰ, ਜਿਹੜਾ ਚੌਦਾਂ ਬੱਚਿਆਂ ਤੋਂ ਚੌਦਾਂ ਬੱਚਿਆਂ ਤੋਂ ਸ਼ੁਰੂ ਕਰਕੇ ਇੱਕ ਸੌ ਚੌਦਾਂ ਬੱਚਿਆਂ ਤੱਕ ਜਿਹੜਾ ਇਹਨਾਂ ਨੇ ਉਹ ਗਿਣਤੀ ਪਹੁੰਚਾਈ ਹੈ। ਔਰ ਉਮੀਦ ਕਰਦੇ ਹਾਂ ਕਿ ਉਹ ਬੱਚੇ ਜਿਹੜੇ ਜਿਨ੍ਹਾਂ ਨੂੰ ਸੇਵਾ ਮਿਲ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਆਪਣੇ ਸਮਾਜ ਵਾਸਤੇ ਬਣਦਾ ਯੋਗਦਾਨ ਹੈ ਜਿਹੜਾ ਉਹ ਨਿਭਾਉਣਗੇ, ਕਿਉਂਕਿ ਅੱਜ ਦੇ ਇਸ ਯੁੱਗ ਦੇ ਵਿੱਚ ਜਿੱਥੇ ਅਸੀਂ ਸਭ ਨੂੰ ਆਪੋ ਧਾਪੀ ਪਈ ਪਈ ਹੈ ਕਿ ਆਪਦਾ ਆਪਦਾ ਕਰਨ ਨੂੰ ਫਿਰਦੇ ਹਾਂ, ਉੱਥੇ ਜਦੋਂ ਤੁਸੀਂ ਕਿਸੇ ਵਾਸਤੇ ਕੋਈ ਚੰਗਾ ਕੰਮ ਕਰਦੇ ਹੋ ਤਾਂ ਤੁਹਾਨੂੰ ਜਿੱਥੇ ਸਮਾਜ ਸਰਾਹੁੰਦਾ ਹੈ, ਉੱਥੇ ਤੁਹਾਨੂੰ ਸ਼ਹਿਰ ਨਿਵਾਸੀ ਵੀ ਤੁਹਾਨੂੰ ਅਹ, ਨਵਾਜ਼ਦੇ ਨੇ, ਸਲਾਹੁੰਦੇ ਨੇ ਕਿ ਆਪਣੇ ਜਿਹੜਾ ਸਮਾਜ ਦੀ ਸੇਵਾ ਕਰਦੇ ਲੱਗੇ ਹੋਏ ਆ। ਔਰ ਅੱਜ ਅ, ਜਿਹੜੀ ਸਾਰੀ ਟੀਮ ਨੂੰ ਵੀ ਜਿਹੜਾ ਸਨਮਾਨ ਕੀਤਾ ਗਿਆ, ਉਮੀਦ ਕਰਦੇ ਹਾਂ ਕਿ ਜਿਹੜੀ ਸਾਰੀ ਟੀਮ ਹੈ, ਇਹ ਵੀ ਇਕੱਤੀ ਮੈਂਬਰੀ ਜਿਹੜੀ ਟੀਮ ਹੈ, ਇਹ ਪੂਰੇ ਜੋਸ਼ ਨਾਲ ਹੋਰ ਵੀ ਸਮਾਜ ਦੀ ਸੇਵਾ ਜਿਹੜੀ ਅ, ਵੱਧ ਚੜ੍ਹ ਕੇ ਕਰੂਗੀ। ਕੋਈ ਵੀ ਸਮਾਜ ਦਾ ਪਰਿਵਾਰ ਹੈ ਜਿਹੜਾ ਉਹ ਕਿਸੇ ਨੇ ਕੋਈ ਬੱਚਿਆਂ ਦੀ ਪੜ੍ਹਾਈ ਜਾਂ ਕਿਸੇ ਨੂੰ ਕੋਈ ਅ, ਲੋੜ ਹੋਵੇ ਰਾਸ਼ਨ ਵਗੈਰਾ ਦੀ, ਉਹ ਇਹ ਕਦੇ ਵੀ ਅ, ਸੰਕੋਚ ਨਹੀਂ ਕਰਨਗੇ ਔਰ ਹਮੇਸ਼ਾ ਉਹਨਾਂ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਸੋ ਮੈਂ ਆਪਣੇ ਵੱਲੋਂ ਅ, ਰਾਜਕੁਮਾਰ ਸਚਦੇਵਾ ਜੀ ਦੀ ਸਾਰੀ ਟੀਮ ਨੂੰ, ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ ਸਾਰੀ ਉਮਰ ਸੇਵਾ ਵਾਸਤੇ ਲਾਤੀ ਔਰ ਜਿਨ੍ਹਾਂ ਨੇ ਹੁਣ ਵੀ ਅ, ਅ, ਜਿਹੜੀ ਅਨਾਥ ਗਊਸ਼ਾਲਾ ਹੈ, ਉੱਥੇ ਬਹੁਤ ਸਾਰੀ ਸੇਵਾ ਅ, ਪੂਰੀ ਅ, ਬਿਨਾਂ ਕਿਸੇ ਲਾਲਚ ਤੋਂ ਸੇਵਾ ਕਰਦੇ ਨੇ ਔਰ ਪ੍ਰਮਾਤਮਾ ਉਹਦਾ ਫਲ ਵੀ ਦਿੰਦਾ ਹੈ, ਕਿਉਂਕਿ ਜਿਹੜੇ ਅ, ਗਊ ਜਾਂ ਹੋਰ ਅ, ਇਹੋ ਜਿਹੇ ਅ, ਜਿਨ੍ਹਾਂ ਦੀ ਅਸੀਂ ਸੇਵਾ ਕਰਦੇ ਹਾਂ, ਉਹਨਾਂ ਨੇ ਬੋਲ ਕੇ ਕੋਈ ਚੀਜ਼ ਨਹੀਂ ਮੰਗਣੀ ਹੁੰਦੀ ਕਿ ਸਾਨੂੰ ਆਹ ਦੇ ਦਿਓ ਜਾਂ ਆਹ ਦੇ ਦਿਓ। ਉਹ ਤੁਹਾਡੇ ਮਨ ਦੀ ਸ਼ਰਧਾ ਹੁੰਦੀ ਹੈ। ਜਦੋਂ ਤੁਹਾਡੀ ਮਨ ਦੀ ਸ਼ਰਧਾ ਕਿਸੇ ਬਿਨਾਂ ਲਾਲਚ ਤੋਂ ਹੋਵੇ, ਉਹ ਤੁਹਾਡੇ ਤੇ ਪ੍ਰਮਾਤਮਾ ਜਿਹੜਾ ਮਿਹਰ ਭਰਿਆ ਹੱਥ ਜ਼ਰੂਰ ਰੱਖਦਾ। ਸੋ ਦੁਬਾਰਾ ਫੇਰ ਮੈਂ ਆਪਣੇ ਵੱਲੋਂ ਸਾਰੇ ਅ, ਬਹਾਵਲਪੁਰ ਸਮਾਜ ਦਾ ਧੰਨਵਾਦ ਵੀ ਕਰਦਾ ਔਰ ਅ, ਰਾਜਕੁਮਾਰ ਸਚਦੇਵਾ ਜੀ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਜਿਹੜਾ ਭਵਨ ਅ, ਬਹਾਵਲਪੁਰ ਭਵਨ ਜਿਹੜਾ ਬਣ ਰਿਹਾ, ਉਹਦੇ ਵਾਸਤੇ ਵੀ ਜਲਦੀ ਆ ਜਿਹੜੀ ਗ੍ਰਾਂਟ ਹੈ ਉਹ ਆਪਾਂ ਲੈ ਕੇ ਆਵਾਂਗੇ ਤਾਂ ਕਿ ਉਹਨੂੰ ਵੀ ਜਿਹੜਾ ਦੁਬਾਰਾ ਸ਼ੁਰੂ ਕੀਤਾ ਜਾ ਸਕੇ, ਦੁਬਾਰਾ ਵੀ ਉਹਦਾ ਜਿਹੜਾ ਕੰਮ ਕਰ ਰਹਿੰਦਾ ਉਹਨੂੰ ਖਤਮ ਕੀਤਾ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅ, ਮਿਹਰਬਾਨੀ, ਸ਼ੁਕਰੀਆ, ਜੈ ਹਿੰਦ।
ਬਹਾਵਲਪੁਰ ਮਹਾਸੰਘ ਸਮਾਣਾ ਇਕਾਈ ਵੱਲੋਂ ਉਹਨਾਂ ਦਾ ਸਿੰਘ ਜੀ ਗਰਗ ਦਾ ਬਹਾਵਲਪੁਰ ਮਹਾਸੰਘ ਸਮਾਣਾ ਵੱਲੋਂ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਕਿ ਆਪਾਂ ਨੂੰ ਸਮਾਗਮ ਰੱਖਿਆ ਗਿਆ ਹੈ, ਜਿਵੇਂ ਕਿ ਪਿਛਲੇ ਐਤਵਾਰ ਨੂੰ ਆਪਾਂ ਨੇ ਸਰਬਸੰਮਤੀ ਦੇ ਨਾਲ ਸ਼੍ਰੀ ਰਾਜਕੁਮਾਰ ਜੀ ਸਚਦੇਵਾ, ਜੋ ਕਿ ਪੰਜਾਬ ਦੇ ਵੀ ਅਖਿਲ ਭਾਰਤੀ ਬਹਾਵਲਪੁਰ ਮਹਾਸੰਘ ਪੰਜਾਬ ਦੇ ਪ੍ਰਧਾਨ ਨੇ ਅਤੇ ਸਮਾਣਾ ਇਕਾਈ ਦੇ ਪਹਿਲੇ ਚਾਰ ਵਾਰੀ ਪ੍ਰਧਾਨ ਰਹਿ ਚੁੱਕੇ ਨੇ, ਪੰਜਵੇਂ ਵਾਰੀ ਰਿਪੀਟ ਹੋਏ ਨੇ ਪਿਛਲੇ ਐਤਵਾਰ, ਉਹਨਾਂ ਨੂੰ ਸਾਰੇ ਵਧਾਈ ਦੇਣ ਵਾਸਤੇ ਔਰ ਮੰਤਰੀ ਸਾਹਿਬ ਕੋਲੋਂ ਉਹਨਾਂ ਨੇ ਆਸ਼ੀਰਵਾਦ ਲੈਣਾ। ਸਾਡਾ ਜਿਹੜਾ ਭਵਨ ਬਣਦਾ ਜਾ ਰਿਹਾ ਹੈ, ਉਹ ਕਰੀਬ ਕਰੀਬ ਦੋ ਸਾਲਾਂ ਤੋਂ ਉੱਥੇ ਜਿੰਨਾ ਵੀ ਪੈਸਾ ਸਰਕਾਰ ਵੱਲੋਂ ਮਿਲਿਆ ਸੀ, ਉਹ ਪੈਸਾ ਸਾਰਾ ਲੱਗ ਚੁੱਕਿਆ ਹੈ। ਉਹ ਤੁਹਾਡੇ ਆਸ਼ੀਰਵਾਦ ਸਦਕਾ ਅੱਜ ਕੋਈ ਸਾਨੂੰ ਰੂਪਰੇਖਾ ਬਣਾ ਕੇ ਦੱਸੀ ਜਾਵੇ, ਵਿਸ਼ਵਾਸ ਦਿਵਾਇਆ ਜਾਵੇ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਸ਼ੁਰੂ ਕਰਾਂਗਾ ਜਿਹੜੀ ਅੱਜ ਦੀ ਸਾਡੀ ਮੈਨੇਜਮੈਂਟ ਬਣਾਈ ਹੈ, ਸਾਡੇ ਬਹਾਵਲਪੁਰ ਮਹਾਸੰਘ ਦੇ ਸਰਪ੍ਰਸਤ ਬਣਾਏ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਔਰ ਮੰਤਰੀ ਸਾਹਿਬ ਨੂੰ ਤੇ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ, ਕਿਰਪਾ ਕਰਕੇ ਅੱਗੇ ਆ ਜਾਓ ਤੇ ਉਹਨਾਂ ਦੇ ਨਾਲ ਜਿਹੜੀ ਟੀਮ ਹੈ ਉਹ ਵੀ ਆ ਜਾਵੇ।
ਥੋੜੀ ਆਵਾਜ਼ ਘਟਾਓ ਜੀ।
ਹਲਕੀ ਹਲਕੀ ਤਾੜੀ ਜੇ ਮਾਰਦੇ ਹੋ ਤਾਂ ਚੰਗੀ ਗੱਲ ਹੈ। ਇਸ ਤੋਂ ਬਾਅਦ ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ, ਜੋ ਕਿ ਨਿਸਵਾਰਥ ਸੇਵਾ ਕਰਦੇ ਨੇ, ਮੁਖੀ ਭਗਵਾਨ ਦਾਸ ਜੀ ਜੁਨੇਜਾ, ਕਿਰਪਾ ਕਰਕੇ ਉਹ ਵੀ ਅੱਗੇ ਆ ਜਾਣ। ਬਾਅਦ ਲਾਲਾ ਦਵਾਰੇ ਰਾਮ ਜੀ ਮਜੋਗਾ ਕੇ ਅੱਗੇ ਆ ਜਾਣ। ਜਿਹੜੇ ਸ਼੍ਰੀ ਹਰੀਚੰਦ ਜੀ ਵਰਮਾ, ਉਹ ਵੀ ਸਰਪ੍ਰਸਤ ਬਣਾਏ ਗਏ ਨੇ। ਇਸ ਤੋਂ ਬਾਅਦ ਸ਼੍ਰੀ ਹਰੀ ਬਹਾਵਲਪੁਰ ਮਹਾਸੰਘ ਅੱਗੇ ਆ ਕੇ ਆਪਣਾ ਬਣਦਾ ਸਨਮਾਨ ਲੈ ਲੈਣ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਮੇਰੇ ਖਿਆਲ ਦੇ ਵਿੱਚ ਇਹ ਜਿੰਨਾ ਵੀ ਅੱਜ ਸ਼੍ਰੀ ਸਤਪਾਲ ਜੀ ਰੇਜਾ, ਇਸ ਤੋਂ ਬਾਅਦ ਮੁਖੀ ਨਸੀਮ ਚੰਦ ਜੀ ਸੁਖੀਜਾ, ਉਹ ਵੀ ਕਿਰਪਾ ਕਰਕੇ ਅੱਗੇ ਆ ਜਾਣ। ਇਹਨਾਂ ਦੀ ਵੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਿਸਵਾਰਥ ਸੇਵਾ ਕਰਦੇ ਨੇ ਮੁਖੀ ਭਗਵਾਨ ਦਾਸ ਜੀ ਦੇ ਨਾਲ, ਇਹਨਾਂ ਨੂੰ ਵੀ ਸਰਪ੍ਰਸਤ ਦਾ ਅਹੁਦਾ ਦਿੱਤਾ ਗਿਆ ਹੈ।
ਮਹਿੰਦਰ।
ਕਿਰਪਾ ਕਰਕੇ ਸ਼੍ਰੀ ਬੰਸੀ ਲਾਲ।
ਪ੍ਰਧਾਨ ਜੀ ਟੁਟੇਜਾ, ਜਿਨ੍ਹਾਂ ਨੂੰ ਤੇ ਅਸੀਂ ਪਿਆਰ ਨਾਲ ਐਮਪੀ ਸਾਹਿਬ ਕਹਿ ਕੇ ਬੁਲਾਉਂਦੇ ਹਾਂ, ਉਹ ਵੀ ਸਰਪ੍ਰਸਤ ਬਣੇ ਨੇ। ਉਹ ਵੀ ਕਿਰਪਾ ਕਰਕੇ ਆਪਣਾ ਨਹੀਂ ਹੈ। ਠੀਕ ਹੈ। ਇਸ ਤੋਂ ਬਾਅਦ ਉਹ ਵੀ ਮੇਰੇ ਖਿਆਲ ਆਊਟ ਆਫ ਸਟੇਸ਼ਨ ਨੇ। ਇਹ ਸਾਰੀ ਟੀਮ ਜਿਹੜੀ ਬਾਰਾਂ ਸਰਪ੍ਰਸਤ ਬਣਾਏ ਗਏ ਨੇ, ਉਹ ਵੀ ਕਿਰਪਾ ਕਰਕੇ ਅੱਗੇ ਆ ਜਾਣ। ਪ੍ਰਧਾਨ ਜੀ, ਜਿਵੇਂ ਮੈਨੂੰ ਲਿਸਟ ਤੁਸੀਂ ਦਿੱਤੀ ਹੈ, ਮੈਂ ਉਸ ਲਿਸਟ ਮੁਤਾਬਕ ਚੱਲ ਰਿਹਾ, ਮੈਨੂੰ ਆਉਂਦਾ ਨਹੀਂ ਨਾ ਇਸ ਦਾ। ਖੈਰ ਚਲੋ, ਲਿਸਟ ਦੇ ਥੱਲੇ ਕੋਈ ਗੱਲ ਨਹੀਂ। ਪ੍ਰਧਾਨ ਬਣੇ ਨੇ ਪੰਜਵੀਂ ਵਾਰ, ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਸ਼੍ਰੀ ਰਾਜਕੁਮਾਰ ਜੀ ਸਚਦੇਵਾ, ਜੋ ਕਿ ਪੰਜਵੀਂ ਵਾਰ ਰਿਪੀਟ ਹੋ ਰਹੇ ਨੇ ਪਿਛਲੇ ਇਲੈਕਸ਼ਨ ਦੇ ਦਸ ਬਾਅਦ।
ਹਾਂਜੀ,
ਮੈਂ ਬੇਨਤੀ ਕਰਾਂਗਾ ਮੰਤਰੀ ਸਾਹਿਬ ਨੂੰ ਕੀਤਾ ਜਾਏ ਔਰ ਇਹਨਾਂ ਨੂੰ ਨਵਾਜ਼ਿਆ ਜਾਏ ਹਾਰ ਪਾ ਕੇ।
ਸਿੱਧੇ ਖੜਾ ਲਓ।
ਸਾਡੇ ਜਿੰਨੇ ਵੀ ਇੱਥੇ ਮੈਂਬਰ ਬੈਠੇ ਨੇ, ਜੇ ਕਿਸੇ ਨੇ ਹਾਰ ਪਾਉਣਾ ਹੋਵੇ ਤਾਂ ਪਾ ਸਕਦਾ, ਟਾਈਮ ਹੈਗਾ। ਪੰਜਾਹ ਤੋਂ
ਹਾਂਜੀ, ਨਾਲ ਆਓ, ਨਾਲ ਨਾਲ ਆਓ।
ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਰਹੇ ਨੇ, ਸਮਾਜ ਨੂੰ ਅੱਗੇ ਵਧਾਈ ਜਾ ਰਹੇ ਨੇ, ਇੱਦਾਂ ਹੀ ਅੱਗੇ ਤੋਂ ਵੀ ਇਹ ਸਾਡੇ ਸਮਾਜ ਨੂੰ ਅੱਗੇ ਵਧਾਉਂਦੇ ਰਹਿਣਗੇ, ਇਹਨਾਂ ਕੋਲ ਅੱਗੇ ਲੈ ਕੇ ਜਾਣਗੇ।
ਹਾਂਜੀ। ਪ੍ਰਧਾਨ ਜੀ, ਇੱਧਰ ਇੱਧਰ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਫੋਟੋ ਖਿੱਚਣ ਦਿਓ। ਪ੍ਰਧਾਨ ਜੀ, ਇੱਧਰ ਦੇਖਿਓ ਪ੍ਰਧਾਨ ਜੀ।
ਬੋਲ ਸਕਦੇ ਹਾਂ ਪੁਰਸ਼ੋਤਮ ਜੀ। ਬਹੁਤ ਬਹੁਤ ਸਵਾਗਤ, ਧੰਨਵਾਦ।
ਮਾਸਟਰ ਜੀ।
ਸਾਡੇ ਦਰਮਿਆਨ ਬਹੁਤ ਸਾਰੀਆਂ ਸੰਸਥਾਵਾਂ ਦੇ ਨੇ, ਸਬਜ਼ੀ ਮੰਡੀ ਸਮਾਣਾ ਦੇ ਧਰਮਪਾਲ ਸਚਦੇਵਾ ਜੀ ਤੇ ਸਾਡੇ ਮੈਂਬਰ ਹੀ ਨੇ, ਹਰਗੋਪਾਲ ਥਰੇਜਾ ਜੀ ਵੀ ਆਏ ਨੇ, ਉਹਨਾਂ ਦੇ ਨਾਲ ਬਦਨ ਲਾਲ ਸਭ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਸਵਾਗਤ।
ਹਾਂਜੀ।
ਅਜੇ ਵੀ ਕਹਿੰਦੇ ਹੈਲੋ।
ਸਾਡੇ ਦਰਮਿਆਨ
ਇੱਕ ਵਾਰ ਜ਼ੋਰਦਾਰ ਤਾੜੀ ਸ਼੍ਰੀ ਮੰਤਰੀ ਸਾਹਿਬ ਵਾਸਤੇ। ਇਹਨਾਂ ਨੂੰ ਵਾਈਸ ਚੇਅਰਮੈਨ ਦਾ ਅਹੁਦਾ ਦਿੱਤਾ। ਮੈਂ ਸ਼੍ਰੀ ਕਿਸ਼ੋਰ ਵਰਮਾ ਜੀ ਨੂੰ ਬੇਨਤੀ ਕਰੂੰਗਾ, ਇਹਨਾਂ ਤੋਂ ਬਾਅਦ ਆਪਣਾ ਬਣਦਾ ਸਨਮਾਨ ਲੈਣਗੇ। ਬਹਾਵਲਪੁਰ ਮਹਾਸੰਘ ਇੱਕ ਜ਼ੋਰਦਾਰ ਤਾੜੀ ਸ਼੍ਰੀ ਚੋਪੜਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਸ ਤੋਂ ਬਾਅਦ ਸ਼੍ਰੀ ਰਵਿੰਦਰ ਕਾਲਾ ਜੀ, ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ। ਹਰਿੰਦਰ ਭਰੇਜਾ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਔਰ ਮਹਿੰਦਰ ਕਾਲਾ ਜੀ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਇਹਨਾਂ ਨੂੰ। ਜੈ ਸਿੰਘ, ਜੋ ਕਿ ਕਾਫੀ ਹੋਏ ਨਵੇਂ ਪ੍ਰੈਜ਼ੀਡੈਂਟ ਸ਼੍ਰੀ ਵਿਨੋਦ ਕੁਮਾਰ ਜੀ ਦੁੱਗਲ, ਉਹ ਵੀ ਇੱਥੇ ਆਏ ਨੇ। ਉਹ ਵੀ ਆਪਣੀ ਪੂਰੀ ਟੀਮ ਦੇ ਨਾਲ ਐਮਐਲਏ ਸਾਹਿਬ ਦੇ ਮੁਖਾਤਬ ਹੋਣਗੇ ਔਰ ਆਪਣਾ ਬਹਾਵਲਪੁਰ ਮਹਾਸੰਘ ਸਮਾਣਾ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਨੂੰ ਸਨਮਾਨ ਕਰੇਗਾ। ਸ਼੍ਰੀ ਵਿਨੋਦ ਕੁਮਾਰ ਜੀ ਦੁੱਗਲ, ਜੋ ਕਿ ਸਚਦੇਵਾ, ਅਸ਼ੋਕ ਕੁਮਾਰ ਜੀ ਸਚਦੇਵਾ ਲੰਬੇ ਸਮੇਂ ਤੋਂ ਗਊਸ਼ਾਲਾ ਦੀ ਵੀ ਸੇਵਾ ਕਰ ਰਹੇ ਨੇ ਔਰ ਫੁੱਲ ਟਾਈਮ ਫੁੱਲ ਡੇ ਮਤਲਬ ਕਿ ਇਕੱਲੇ ਬਹਾਵਲਪੁਰ ਮਹਾਸੰਘ ਦੀ ਸੇਵਾ ਜੋਗੇ ਬਣੇ ਨੇ, ਜੋ ਕਿ ਪਹਿਲੀ ਵਾਰ ਬਹਾਵਲਪੁਰ ਮਹਾਸੰਘ ਸਮਾਣਾ ਦੀ ਇਕਾਈ ਵਿੱਚ ਸ਼ਾਮਲ ਹੋਏ ਨੇ, ਕਿਉਂਕਿ ਇਹ ਸਹਾਰਾ ਕਲੱਬ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਬਹਾਵਲਪੁਰ ਮਹਾਸੰਘ ਸਮਾਣਾ ਦੀ ਇਕਾਈ ਨੇ ਇਹਨਾਂ ਨੂੰ ਐਤਕੀ ਇਹਨਾਂ ਦਾ ਸਹਿਯੋਗ ਲੈਣ ਵਾਸਤੇ ਆਪਣੇ ਨਾਲ ਜੋੜਿਆ। ਸ਼੍ਰੀ ਅਸ਼ਵਨੀ ਬਲਾਨੀ ਜੀ, ਜਨਰਲ ਸੈਕਟਰੀ। ਸ਼੍ਰੀ ਤਰਸੇਮ ਚੰਦ ਜੀ ਕੁਟੇਜਾ, ਐਸਡੀਓ ਪੀਐਸਪੀਸੀਐਲ, ਇਹਨਾਂ ਨੂੰ ਜੁਆਇੰਟ ਕੈਸ਼ੀਅਰ ਦਾ ਅਹੁਦਾ ਦੇ ਕੇ ਸਨਮਾਨ, ਜੋ ਕਿ ਬਾਹਰ ਨੇ, ਉਹਨਾਂ ਨੂੰ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ।
ਇਸ ਤੋਂ ਬਾਅਦ ਡਾਕਟਰ ਕੇ ਮੁੱਖ ਸਲਾਹਕਾਰ ਦੇ ਅਹੁਦੇ ਨਾਲ ਨਵਾਜੇ ਗਏ ਨੇ। ਡਾਕਟਰ ਸ਼ਾਮਲਾ ਜੀ ਅਸੀਜਾ, ਮੁੱਖ ਸਲਾਹਕਾਰ, ਇਹ ਵੀ ਬਹਾਵਲਪੁਰ ਮਹਾਸੰਘ ਦੀ ਬਹੁਤ ਵੱਡੀ ਸੇਵਾ ਕਰਦੇ ਨੇ, ਰਾਸ਼ਨ ਦੀ ਸੇਵਾ। ਆਈ ਹੈ, ਮੈਂ ਲਿਸਟ ਪੜ੍ਹ ਰਿਹਾ, ਮੇਰੇ ਨਾਲ ਕਿਰਪਾ ਕਰਕੇ, ਠੀਕ ਹੈ। ਇਹ ਸਰਪ੍ਰਸਤ ਸ਼੍ਰੀ ਧਰਮਪਾਲ ਜੀ ਸਚਦੇਵਾ ਚੀਫ ਸੈਕਟਰੀ ਬਣੇ ਨੇ, ਉਹ ਵੀ ਕਿਰਪਾ ਕਰਕੇ ਅੱਗੇ ਆ ਕੇ ਆਪਣਾ ਬਣਦਾ ਸਨਮਾਨ ਲੈ ਲੈਣ। ਮੇਜਾ ਸੀਨੀਅਰ ਮੈਂਬਰ ਬਣਾਏ ਗਏ ਨੇ। ਅਸ਼ੋਕ ਚਾਵਲਾ ਜੀ, ਇਹ ਵੀ ਸੀਨੀਅਰ ਮੈਂਬਰ ਬਣਾਏ ਗਏ ਨੇ। ਅਸ਼ੋਕ ਚਾਵਲਾ ਜੀ। ਇਸ ਤੋਂ ਬਾਅਦ ਸ਼੍ਰੀ ਪ੍ਰੇਮ ਬੱਬਰਾ ਜੀ, ਜੋ ਕਿ ਨਿਸਵਾਰਥ ਸੇਵਾ ਕਰ ਰਹੇ ਨੇ, ਪ੍ਰੈਸ ਸਚਿਵ ਦਾ ਅਹੁਦਾ ਦਿੱਤਾ ਗਿਆ ਇਹਨਾਂ ਨੂੰ ਬਹਾਵਲਪੁਰ ਮਹਾਸੰਘ ਦੇ ਵਿੱਚ। ਕਿ ਸ਼੍ਰੀ ਹਨੁਮਾਨ ਮੰਦਰ ਜੋ ਕਿ ਸਦਰ ਨੇ ਰਾਜਪਾਲ ਸਚਦੇਵਾ ਜੀ ਦੇ ਔਰ ਮਦਨ ਲਾਲ ਜੀ ਜੁਨੇਜਾ, ਪੱਪੀ ਮੁਖੀ ਜੀ ਔਰ ਬੱਬਰ ਜੀ, ਸ਼ਾਮਲਾ ਜੀ ਬੱਬਰ ਜੀ, ਕਿਸਾਨ ਪੰਜ ਤੋਂ ਦਵਿੰਦਰ ਸਿੰਘ ਸਿੰਘ ਜੀ ਬੈਠੇ ਨੇ, ਸਭ ਦਾ ਇੱਥੇ ਸਾਡੇ ਦਰਮਿਆਨ ਬਹੁਤ ਹੀ ਵਿਸ਼ੇਸ਼ ਵਿਅਕਤੀ, ਨਿਸਵਾਰਥ ਸੇਵਾ ਕਰ ਰਹੇ ਨੇ, ਬੜੇ ਲੰਬੇ ਸਮੇਂ ਤੋਂ ਗਊਆਂ ਦੀ ਸੇਵਾ ਕਰਦੇ ਨੇ, ਸ਼੍ਰੀ ਅਮਿਤ ਸਡਾਨਾ ਜੀ ਔਰ ਵਿਜੇ ਬਾਜਵਾ। ਇਸ ਤੋਂ ਬਾਅਦ ਵੈਦਿਕਾ ਆਹੂਜਾ, ਡਾਕਟਰ ਜਤਿੰਦਰ ਕੁਮਾਰ, ਇਹ ਵੀ ਤਿਆਰ ਰਹਿਣ। ਪੱਪੀ ਮੁਖੀ ਨੂੰ ਬੇਨਤੀ ਕਰਾਂਗਾ, ਕਿਰਪਾ ਕਰਕੇ ਨਾਲ ਆ ਜਾਓ ਤੁਸੀਂ। ਪੱਪੀ ਜੀ, ਨਾਲ ਆ ਜਾਓ। ਇਸ ਤੋਂ ਬਾਅਦ ਨਿਤਿਕਾ ਸਨ ਆਫ ਰਮੇਸ਼ ਕੁਮਾਰ, ਸੁਖਦੇਵ ਛਾਬੜਾ ਜੀ ਆਏ ਨੇ। ਹੋਰ ਜਿੱਥੇ ਜਿੱਥੇ ਮੈਂ ਜੀ ਬਾਬਾ ਜੀ ਸਾਡੇ ਪ੍ਰੈਜ਼ੀਡੈਂਟ ਜੀ ਨੂੰ ਸਭਾ ਤੇ ਹੋ ਗਿਆ।
ਹਾਂਜੀ ਮੰਤਰੀ।
ਜਨਰਲ ਸੈਕਟਰੀ ਸਾਰਾ ਕਲੱਬ ਦੇ ਹੁਣ ਸਾਡੇ ਬਹਾਵਲਪੁਰ ਮਹਾਸੰਘ ਦੇ ਵੀ। ਇਸ ਤੋਂ ਬਾਅਦ ਵ੍ਰਿਕਸ਼ੀ ਦੂਸਰਾ ਨੰਬਰ
ਹਾਂਜੀ ਨੇਜਾ ਜੀ।
ਕਨਕ ਰਾਣੀ ਡਾਟ ਕਾਮ ਹੋਰ ਵੀ ਸਬਜ਼ੀ ਮੰਡੀ ਤੋਂ ਬਹੁਤ ਸਾਰੇ ਸੱਜਣ ਹਾਰ ਪਾ ਕੇ ਸਨਮਾਨ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ Harry son of Kishore Kumar fifth class Harry Jaipal ji ਆਏ ਨੇ। ਹੋਰ ਬਹੁਤ ਸਾਰੇ ਸੱਜਣ ਜਿਨ੍ਹਾਂ ਦਾ ਮੈਂ ਨਾਮ ਸ਼ਾਇਦ ਲੈਣੋਂ ਰਹਿ ਗਿਆ, ਮੈਂ ਮਾਫੀ ਚਾਹੂੰਗਾ। ਜਿੰਨੇ ਵੀ ਤੁਸੀਂ ਇੱਥੇ ਸਾਰੇ ਆਏ ਹੋ, ਸਭ ਦਾ ਬਗੀਚਾ ਡਾਟ ਕਾਮ ਵਿਸ਼ਾਲ ਅਰੋੜਾ।
ਪੁੱਛਦਾ ਪੁੱਛਦਾ ਪੁੱਛਦਾ।
ਜਿਵੇਂ ਕਿ ਮੈਂ ਪਿਛਲੀ ਵਾਰੀ ਵੀ ਦੱਸਿਆ ਸੀ ਕਿ ਬੱਚਿਆਂ ਨੂੰ ਸਨਮਾਨਿਤ ਕਰਨ ਦਾ ਉਦੇਸ਼ ਇੱਕੋ ਹੀ ਹੈ ਕਿ ਸਾਡੇ ਸਮਾਜ ਦੇ ਬੱਚੇ ਵਧੀਆ। ਸਾਡੇ ਦਰਮਿਆਨ ਛੋਟੀ ਪੱਕੇ ਸੱਜਣ ਨੇ ਸਭ ਦਾ ਇੱਥੇ ਵਿਸ਼ੇਸ਼ ਤੌਰ ਤੇ ਸਭ ਦਾ ਜੋ ਬੱਚਿਆਂ ਦੇ ਪੇਰੈਂਟਸ ਇੱਥੇ ਆਏ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਮੈਂ
ਅੱਜ ਬੜੇ ਯਾਰ ਸੰਜੀਵ, ਇੱਕ ਇੱਕ ਮਿੰਟ। ਹਾਂਜੀ ਨੇਜਾ ਜੀ, ਦੋ ਪੰਦਰਾਂ ਜੀ।
ਇੱਕ ਸੂਚਨਾ ਹੈ, ਸਾਰੇ ਉਪਰਾਲਾ ਕੀਤਾ ਹੈ ਉਹਨਾਂ ਦਾ। ਸਾਡੇ ਦਰਮਿਆਨ ਸ਼੍ਰੀ ਰਾਜਕੁਮਾਰ ਜੀ ਸਚਦੇਵਾ, ਪ੍ਰੈਜ਼ੀਡੈਂਟ ਬਹਾਵਲਪੁਰ ਮਹਾਸੰਘ ਸਮਾਣਾ ਪੰਜਾਬ, ਉਹ ਵੀ ਆਪਣੇ ਵਿਚਾਰ।